ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, smz news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਵੱਡੀਆਂ ਖਬਰਾਂ ਲੈ ਕੇ। ਮਾਰਾਂਗੇ ਨਜ਼ਰ ਸੂਬੇ ਅਤੇ ਦੇਸ਼ ਵਿਦੇਸ਼ ਤੋਂ ਆ ਰਹੀਆਂ ਮੁੱਖ ਸੁਰਖੀਆਂ ਤੇ।
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਹੈਟ੍ਰਿਕ, ਇੱਕ ਸੌ ਅਠਾਰਾਂ ਵੋਟਾਂ ਹਾਸਲ ਕਰਕੇ ਮੁੜ ਬਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ। ਆਪ ਨੇ ਚੰਡੀਗੜ੍ਹ ਦੇ ਵਿੱਚ ਨਿਯੁਕਤ ਕੀਤੇ ਬਾਰਾਂ ਕੋਆਰਡੀਨੇਟਰ ਪਰਮਿੰਦਰ ਸਿੰਘ ਗੋਲਡੀ ਨੂੰ ਵੀ ਮਿਲੀ ਜ਼ਿੰਮੇਵਾਰੀ। Punjab 'ਚ ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਵੱਡਾ ਝਟਕਾ, ਨਹੀਂ ਮਿਲੇਗਾ ਸਰਕਾਰੀ ਸਕੀਮਾਂ ਦਾ ਲਾਭ ਅਤੇ ਕਰਜ਼ਾ। ਫਾਜ਼ਿਲਕਾ ਪੁਲਿਸ ਦੀ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ, ਸੰਵੇਦਨਸ਼ੀਲ ਇਲਾਕਿਆਂ 'ਚ ਕੀਤੀ ਛਾਪੇਮਾਰੀ, ਚਾਰ ਆਰੋਪੀ ਕੀਤੇ ਗਏ ਗ੍ਰਿਫਤਾਰ। ਅੰਮ੍ਰਿਤਸਰ ਦੇ ਵਿੱਚ ਵੱਡੀ ਵਾਰਦਾਤ, ਕਾਊਂਟਰ ਇੰਟੈਲੀਜੈਂਸ ਦੇ ਇੰਸਪੈਕਟਰ ਤੇ ਚੱਲੀਆਂ ਗੋਲੀਆਂ, ਬੁਲੇਟ ਪ੍ਰੂਫ ਜੈਕਟ ਕਾਰਨ ਬਚੀ ਜਾਨ। ਫਿਰੋਜ਼ਪੁਰ ਕਾਊਂਟਰ ਇੰਟੈਲੀਜੈਂਸ ਦੇ ਵਿੱਚ ਤੈਨਾਤ ਹੈ ਇੰਸਪੈਕਟਰ। ਵਿਜੀਲੈਂਸ ਦੇ ਵੱਲੋਂ ਅੱਠ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਬਿਜਲੀ ਮੁਲਾਜ਼ਮ ਰੰਗੇ ਹੱਥੀਂ ਹੋਇਆ ਕਾਬੂ। ਸਹਿਦੋਸ਼ੀ ਜੂਨੀਅਰ ਇੰਜੀਨੀਅਰ ਵਿਰੁੱਧ ਵੀ ਭ੍ਰਿਸ਼ਟਾਚਾਰ ਦਾ ਮੁਕੱਦਮਾ ਕੀਤਾ ਗਿਆ ਦਰਜ। ਤਰਨਤਾਰਨ ਦੇ ਵਿੱਚ ਵੱਡੀ ਘਟਨਾ, ਇੱਕੋ ਹੀ ਪਰਿਵਾਰ ਦੇ ਤਿੰਨ ਜੀਆਂ ਦਾ ਹੋਇਆ ਕਤਲ, ਗਲਾ ਘੁੱਟ ਕੇ ਦਿੱਤਾ ਵਾਰਦਾਤ ਨੂੰ ਅੰਜਾਮ। ਲੁਧਿਆਣਾ ਦੇ ਵਿੱਚ ਸੁਨਿਆਰੇ ਦੀ ਦੁਕਾਨ ਚੋਂ ਚਾਰ ਕਿਲੋ ਚਾਂਦੀ ਹੋਈ ਚੋਰੀ, ਚੋਰ ਗਿਰੋਹ ਨੇ ਸ਼ਟਰ ਤੋੜ ਕੇ ਦਿੱਤਾ ਵਾਰਦਾਤ ਨੂੰ ਅੰਜਾਮ। ਦਿੱਲੀ 'ਚ ਸਮੇਂ ਤੋਂ ਪਹਿਲਾਂ ਸਰਦੀਆਂ ਦੀਆਂ ਛੁੱਟੀਆਂ ਦਾ ਐਲਾਨ, ਅਠਾਰਾਂ ਨਵੰਬਰ ਤੱਕ ਬੰਦ ਰਹਿਣਗੇ ਸਕੂਲ, ਪ੍ਰਦੂਸ਼ਣ ਦੇ ਮੱਦੇਨਜ਼ਰ ਸਰਕਾਰ ਨੇ ਲਿਆ ਫੈਸਲਾ। ਭਾਰਤ ਬਾਈ ਨਵੰਬਰ ਨੂੰ ਕਰੇਗਾ ਜੀ ਵੀਹ ਦੀ ਆਨਲਾਈਨ ਬੈਠਕ ਦੀ ਮੇਜ਼ਬਾਨੀ। ਰੂਸ ਯੂਕਰੇਨ ਯੁੱਧ, ਇਜ਼ਰਾਈਲ ਹਮਾਸ ਯੁੱਧ ਅਤੇ ਗਲੋਬਲ ਸਾਊਥ ਸਮੇਤ ਹੋਰ ਮਹੱਤਵਪੂਰਨ ਮੁੱਦਿਆਂ ਤੇ ਹੋਵੇਗੀ ਚਰਚਾ। ਕਤਰ 'ਚ ਅੱਠ ਭਾਰਤੀਆਂ ਦੀ ਮੌਤ ਦੀ ਸਜ਼ਾ ਤੇ ਵੱਡਾ ਫੈਸਲਾ, ਕੋਰਟ ਨੇ ਜਲ ਸੈਨਾ ਅਧਿਕਾਰੀਆਂ ਦੀ ਸਜ਼ਾ ਵਿਰੁੱਧ ਅਪੀਲ ਕੀਤੀ ਮਨਜ਼ੂਰ। ਐਫ ਡੀ ਏ ਨੇ ਫੜੀ ਨਕਲੀ ਮਾਵਾ ਦੀ ਵੱਡੀ ਖੇਪ, ਦੀਵਾਲੀ ਦੇ ਮੌਕੇ ਤੇ ਕੀਤੀ ਜਾਣੀ ਸੀ ਸਪਲਾਈ। ਲੱਖਾ ਸਿਧਾਣਾ ਨੂੰ ਕੀਤਾ ਗਿਆ ਰਿਹਾ, ਸ਼ਾਂਤੀ ਬਣਾਏ ਰੱਖਣ ਦੇ ਭਰੋਸੇ ਮਗਰੋਂ ਪੁਲਿਸ ਨੇ ਛੱਡਿਆ। ਅੰਮ੍ਰਿਤਸਰ ਦੇ ਨੌਜਵਾਨ ਦੀ ਫਿਲੀਪੀਨਜ਼ 'ਚ ਸੜਕ ਹਾਦਸੇ 'ਚ ਹੋਈ ਮੌਤ, ਫਾਈਨਾਂਸ ਕੰਪਨੀ 'ਚ ਕੰਮ ਕਰਦਾ ਸੀ। Punjab ਦਾ ਪੁੱਤ ਸ਼ੁਭਮਨ ਗਿੱਲ ਬਣਿਆ ਦੁਨੀਆ ਦਾ ਨੰਬਰ ਇੱਕ ਓਡੀਆਈ ਬੱਲੇਬਾਜ਼, ਬਾਬਰ ਆਜ਼ਮ ਨੂੰ ਛੱਡਿਆ ਪਿੱਛੇ। ਹਰ ਸਮੇਂ ਰਾਜਨੀਤੀ ਨਹੀਂ ਕੀਤੀ ਜਾ ਸਕਦੀ, ਪਰਾਲੀ ਸਾੜਨ ਤੁਰੰਤ ਬੰਦ ਕਰੋ, ਸੁਪਰੀਮ ਕੋਰਟ ਨੇ ਜ਼ਹਿਰੀਲੀ ਹਵਾ ਤੇ Punjab ਸਰਕਾਰ ਨੂੰ ਪਾਈ ਝਾੜ। ਧੋਖਾਧੜੀ ਮਾਮਲੇ 'ਚ ਗਵਾਹੀ ਦੌਰਾਨ ਜੱਜ ਨਾਲ ਭਿੜੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ, ਪੱਖਪਾਤ ਦਾ ਲਗਾਇਆ ਦੋਸ਼। ਪਾਕਿਸਤਾਨ 'ਚ ਮਹਿੰਗਾਈ ਦਾ ਵੱਡਾ ਝਟਕਾ, ਹੋਰ ਮਹਿੰਗਾ ਹੋਇਆ ਆਟਾ, ਪਹਿਲਾਂ ਵੀ ਮਹਿੰਗਾਈ ਦੀ ਮਾਰ ਝੱਲ ਰਹੇ ਪਾਕਿਸਤਾਨੀ ਲੋਕ। Punjab 'ਚ ਵਧਿਆ ਡੇਂਗੂ ਦਾ ਖਤਰਾ, ਦਸ ਹਜ਼ਾਰ ਤੋਂ ਪਾਰ ਹੋਈ ਮਰੀਜ਼ਾਂ ਦੀ ਗਿਣਤੀ। ਲੁਧਿਆਣਾ 'ਚ ਐਲੀਵੇਟਡ ਰੋਡ ਤੇ ਲਗਾਏ ਗਏ speed radar meter, danger driving ਕਰਨ ਵਾਲਿਆਂ ਦੇ ਲਾਇਸੈਂਸ ਹੋਣਗੇ ਰੱਦ।
ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਵੱਡੀਆਂ ਅਪਡੇਟ ਦੇ ਨਾਲ। ਤੁਸੀਂ ਵੇਖਦੇ ਰਹੋ S M Z news.